ਬੀਤੇ ਦਿਨ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ, ਜਿੱਥੇ ਕਿ ਮਾਪੇ ਆਪਣੀ ਧੀ ਦੀ ਡੋਲੀ ਤੋਰ ਕੇ ਜਦੋਂ ਘਰ ਵਾਪਸੀ ਕਰ ਰਹੇ ਸਨ ਤਾਂ ਰਾਸਤੇ ਦੇ ਵਿੱਚ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਆ। ਇਸ ਹਾਦਸੇ ਦੇ ਵਿੱਚ ਲਾੜੀ ਦੀ ਮਾਂ ਅਤੇ ਪਿਤਾ ਤੇ ਉਸਦੀ ਚਾਚੀ ਦੀ ਮੌਤ ਹੋ ਜਾਂਦੀ ਆ। ਪਰ ਸਭ ਤੋਂ ਵੱਡੀ ਗੱਲ ਕੀ ਹੈ ਇਸ ਮਾਮਲੇ ਦੇ ਵਿੱਚ ਕਿ ਲੋਕਾਂ ਨੇ ਉਸ ਸਮੇਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਮ੍ਰਿਤਕ ਦੇਹਾਂ ਦੇ ਉੱਤੋਂ ਲੋਕਾਂ ਵੱਲੋਂ ਗਹਿਣੇ ਚੋਰੀ ਕਰ ਲਏ ਗਏ। ਜੀ ਹਾਂ, ਉੱਥੇ ਪਏ ਗਹਿਣੇ, ਯਾਨੀ ਕਿ ਪੰਦਰਾਂ ਤੋਲੇ ਗਹਿਣੇ ਜਿਹੜੇ ਚੋਰੀ ਕੀਤੇ ਗਏ ਨੇ ਤੇ ਦੋ ਲੱਖ ਰੁਪਏ ਦੀ ਨਕਦੀ ਵੀ ਲੋਕਾਂ ਨੇ ਉੱਥੋਂ ਚੋਰੀ ਕਰ ਲਈ ਆ। ਦੱਸਦੇ ਕਿ ਇਹਨਾਂ ਮਾਪਿਆਂ ਦੇ ਵੱਲੋਂ ਆਪਣੀ ਧੀ ਦਾ ਲੁਧਿਆਣੇ ਦੇ ਵਿੱਚ ਵਿਆਹ ਕੀਤਾ ਗਿਆ ਸੀ। ਇੱਕ ਪੈਲਸ ਦੇ ਵਿੱਚ ਧੀ ਦਾ ਵਿਆਹ ਰੱਖਿਆ ਗਿਆ ਸੀ। ਵਿਆਹ ਕਰਨ ਤੋਂ ਬਾਅਦ ਆਪਣੀ ਧੀ ਦੀ ਡੋਲੀ ਤੋਰ ਕੇ ਜਦੋਂ ਮਾਪੇ ਘਰ ਵਾਪਸੀ ਕਰ ਰਹੇ ਸਨ ਤਾਂ ਲੜਕੀ ਦੇ ਮਾਪਿਆਂ ਦੇ ਨਾਲ ਰਾਸਤੇ ਦੇ ਵਿੱਚ ਇੱਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਲਾੜੀ ਦੀ ਮਾਂ ਦੀ ਵੀ ਮੌਤ ਹੋ ਗਈ, ਉਸਦੇ ਪਿਤਾ ਦੀ ਅਤੇ ਉਸਦੀ ਚਾਚੀ ਦੀ ਮੌਤ ਹੋ ਜਾਂਦੀ ਆ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆ ਕਿ ਲੋਕ ਜਿਹੜੇ ਨੇ ਉੱਥੇ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋਏ ਲੋਕਾਂ ਨੇ ਉਹਨਾਂ ਨੂੰ ਹਸਪਤਾਲ ਤੱਕ ਹੀ ਲੈ ਕੇ ਜਾਣਾ ਸੀ, ਬਲਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਦੇ ਉੱਤੋਂ ਗਹਿਣੇ ਜਿਹੜੇ ਨੇ ਚੋਰੀ ਕਰ ਲਏ ਜਾਂਦੇ ਨੇ, ਜਿਨ੍ਹਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਦਰਾਂ ਤੋਲੇ ਗਹਿਣੇ ਦੇ ਦੱਸੇ ਜਾ ਰਹੇ ਨੇ, ਤਾਂ ਦੂਸਰੇ ਪਾਸੇ ਜਿਹੜਾ ਦੋ ਲੱਖ ਰੁਪਏ ਦੀ ਨਕਦੀ ਜਿਹੜੀ ਆ ਚੋਰੀ ਕਰਕੇ ਲੋਕ ਉੱਥੋਂ ਲੈ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਇਸ ਖੁਲਾਸੇ ਨੇ ਕਿਤੇ ਨਾ ਕਿਤੇ ਜਾ ਕੇ ਹਰ ਇੱਕ ਇਨਸਾਨ ਨੂੰ ਝੰਜੋੜ ਕੇ ਰੱਖਿਆ ਆ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੱਤਾ ਆ, ਕਿਉਂਕਿ ਲੋਕਾਂ ਨੇ ਮਦਦ ਤਾਂ ਕੀ ਕਰਨੀ ਸੀ, ਬਲਕਿ ਉਹਨਾਂ ਦੇ ਕੋਲ ਪਏ ਪੈਸੇ ਤੇ ਪੰਦਰਾਂ ਤੋਲੇ ਗਹਿਣੇ ਦੇ ਜਿਹੜੇ ਨੇ ਚੋਰੀ ਕਰਕੇ ਲੋਕ ਲੈ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਆ। ਹੁਣ ਉਹਨਾਂ ਲੋਕਾਂ ਦੀ ਵੀ ਸ਼ਾਮਤ ਆਵੇਗੀ ਜਿਨ੍ਹਾਂ ਵੱਲੋਂ ਇਹ ਗਹਿਣੇ ਚੋਰੀ ਕੀਤੇ ਗਏ ਨੇ, ਕਿਉਂਕਿ ਕੋਈ ਵੀ ਗੱਲ ਲੁਕੀ ਨਹੀਂ ਰਹਿੰਦੀ, ਦਬੀ ਨਹੀਂ ਰਹਿੰਦੀ, ਕਿਤੇ ਨਾ ਕਿਤੇ ਜਾ ਕੇ ਇਹਨਾਂ ਚੀਜ਼ਾਂ ਦਾ ਖੁਲਾਸਾ ਹੋ ਜਾਂਦਾ ਆ। ਬੀਤੇ ਦਿਨ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ, ਜਿੱਥੇ ਕਿ ਮਾਪੇ ਆਪਣੀ ਧੀ ਦੀ ਡੋਲੀ ਤੋਰ ਕੇ ਜਦੋਂ ਘਰ ਵਾਪਸੀ ਕਰ ਰਹੇ ਸਨ ਤਾਂ ਰਾਸਤੇ ਦੇ ਵਿੱਚ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਆ। ਇਸ ਹਾਦਸੇ ਦੇ ਵਿੱਚ ਲਾੜੀ ਦੀ ਮਾਂ ਅਤੇ ਪਿਤਾ ਤੇ ਉਸਦੀ ਚਾਚੀ ਦੀ ਮੌਤ ਹੋ ਜਾਂਦੀ ਆ। ਪਰ ਸਭ ਤੋਂ ਵੱਡੀ ਗੱਲ ਕੀ ਹੈ ਇਸ ਮਾਮਲੇ ਦੇ ਵਿੱਚ ਕਿ ਲੋਕਾਂ ਨੇ ਉਸ ਸਮੇਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਮ੍ਰਿਤਕ ਦੇਹਾਂ ਦੇ ਉੱਤੋਂ ਲੋਕਾਂ ਵੱਲੋਂ ਗਹਿਣੇ ਚੋਰੀ ਕਰ ਲਏ ਗਏ। ਜੀ ਹਾਂ, ਉੱਥੇ ਪਏ ਗਹਿਣੇ, ਯਾਨੀ ਕਿ ਪੰਦਰਾਂ ਤੋਲੇ ਗਹਿਣੇ ਜਿਹੜੇ ਚੋਰੀ ਕੀਤੇ ਗਏ ਨੇ ਤੇ ਦੋ ਲੱਖ ਰੁਪਏ ਦੀ ਨਕਦੀ ਵੀ ਲੋਕਾਂ ਨੇ ਉੱਥੋਂ ਚੋਰੀ ਕਰ ਲਈ ਆ। ਦੱਸਦੇ ਕਿ ਇਹਨਾਂ ਮਾਪਿਆਂ ਦੇ ਵੱਲੋਂ ਆਪਣੀ ਧੀ ਦਾ ਲੁਧਿਆਣੇ ਦੇ ਵਿੱਚ ਵਿਆਹ ਕੀਤਾ ਗਿਆ ਸੀ। ਇੱਕ ਪੈਲਸ ਦੇ ਵਿੱਚ ਧੀ ਦਾ ਵਿਆਹ ਰੱਖਿਆ ਗਿਆ ਸੀ। ਵਿਆਹ ਕਰਨ ਤੋਂ ਬਾਅਦ ਆਪਣੀ ਧੀ ਦੀ ਡੋਲੀ ਤੋਰ ਕੇ ਜਦੋਂ ਮਾਪੇ ਘਰ ਵਾਪਸੀ ਕਰ ਰਹੇ ਸਨ ਤਾਂ ਲੜਕੀ ਦੇ ਮਾਪਿਆਂ ਦੇ ਨਾਲ ਰਾਸਤੇ ਦੇ ਵਿੱਚ ਇੱਕ ਹਾਦਸਾ ਵਾਪਰਿਆ। ਇਸ ਹਾਦਸੇ ਦੇ ਵਿੱਚ ਲਾੜੀ ਦੀ ਮਾਂ ਦੀ ਵੀ ਮੌਤ ਹੋ ਗਈ, ਉਸਦੇ ਪਿਤਾ ਦੀ ਅਤੇ ਉਸਦੀ ਚਾਚੀ ਦੀ ਮੌਤ ਹੋ ਜਾਂਦੀ ਆ। ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਇਹ ਆ ਕਿ ਲੋਕ ਜਿਹੜੇ ਨੇ ਉੱਥੇ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋਏ ਲੋਕਾਂ ਨੇ ਉਹਨਾਂ ਨੂੰ ਹਸਪਤਾਲ ਤੱਕ ਹੀ ਲੈ ਕੇ ਜਾਣਾ ਸੀ, ਬਲਕਿ ਉਹਨਾਂ ਦੀਆਂ ਮ੍ਰਿਤਕ ਦੇਹਾਂ ਦੇ ਉੱਤੋਂ ਗਹਿਣੇ ਜਿਹੜੇ ਨੇ ਚੋਰੀ ਕਰ ਲਏ ਜਾਂਦੇ ਨੇ, ਜਿਨ੍ਹਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਦਰਾਂ ਤੋਲੇ ਗਹਿਣੇ ਦੇ ਦੱਸੇ ਜਾ ਰਹੇ ਨੇ, ਤਾਂ ਦੂਸਰੇ ਪਾਸੇ ਜਿਹੜਾ ਦੋ ਲੱਖ ਰੁਪਏ ਦੀ ਨਗਦੀ ਜਿਹੜੀ ਆ ਚੋਰੀ ਕਰਕੇ ਲੋਕ ਉੱਥੋਂ ਲੈ ਜਾਂਦੇ ਨੇ। ਇਸ ਮਾਮਲੇ ਦੇ ਵਿੱਚ ਇਸ ਖੁਲਾਸੇ ਨੇ ਕਿਤੇ ਨਾ ਕਿਤੇ ਜਾ ਕੇ ਹਰ ਇੱਕ ਇਨਸਾਨ ਨੂੰ ਝੰਜੋੜ ਕੇ ਰੱਖਿਆ ਆ ਤੇ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦਿੱਤਾ ਆ, ਕਿਉਂਕਿ ਲੋਕਾਂ ਨੇ ਮਦਦ ਤਾਂ ਕੀ ਕਰਨੀ ਸੀ, ਬਲਕਿ ਉਹਨਾਂ ਦੇ ਕੋਲ ਪਏ ਪੈਸੇ ਤੇ ਪੰਦਰਾਂ ਤੋਲੇ ਗਹਿਣੇ ਦੇ ਜਿਹੜੇ ਨੇ ਚੋਰੀ ਕਰਕੇ ਲੋਕ ਲੈ ਜਾਂਦੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਆ। ਹੁਣ ਉਹਨਾਂ ਲੋਕਾਂ ਦੀ ਵੀ ਸ਼ਾਮਤ ਆਵੇਗੀ ਜਿਨ੍ਹਾਂ ਵੱਲੋਂ ਇਹ ਗਹਿਣੇ ਚੋਰੀ ਕੀਤੇ ਗਏ ਨੇ, ਕਿਉਂਕਿ ਕੋਈ ਵੀ ਗੱਲ ਲੁਕੀ ਨਹੀਂ ਰਹਿੰਦੀ, ਦੱਬੀ ਨਹੀਂ ਰਹਿੰਦੀ, ਕਿਤੇ ਨਾ ਕਿਤੇ ਜਾ ਕੇ ਇਹਨਾਂ ਚੀਜ਼ਾਂ ਦਾ ਖੁਲਾਸਾ ਹੋ ਜਾਂਦਾ ਆ।